ਹੋਰ ਬਈ ਸਾਰਿਆਂ ਦਾ ਕੀ ਹਾਲ ਚਾਲ ਆ? ਠੀਕ ਨੇ ਸਾਰੇ ਭੈਣ ਭਰਾ? ਤੇ ਆਹ ਦੇਖੋ ਬਾਈ, ਆਹ ਦੇਖੋ, ਤੇ ਮੈਂ ਤੁਹਾਨੂੰ ਦੱਸਦਾ ਗੱਲ ਵੀ ਜਿਹੜੇ ਅੱਜ ਕੱਲ੍ਹ ਨਵੇਂ ਬਾਈ ਫਾਰਮ ਕਰੀ ਜਾਂਦੇ ਨੇ ਤੇ ਉਹ ਕਹਿੰਦੇ ਨੇ ਨਾ ਵੀ ਸਾਡੇ ਬੱਚੇ ਗਰੋਥ ਨਹੀਂ ਕਰਦੇ, ਤੇ ਉਹਨਾਂ ਨੂੰ ਜੇ ਆਪਾਂ ਪੁੱਛੀਏ ਵੀ ਬਾਈ ਤੁਹਾਡਾ ਡੀਵਰਮਿੰਗ ਕਰੀ ਸੀ, ਉਹ ਕਹਿੰਦੇ ਨੇ ਹਾਂ ਯਾਰ, 4-5 ਦਿਨ ਹੋਏ ਨੇ, ਹੁਣੇ ਕਰੀ ਸੀ ਜਾਂ ਪਹਿਲਾਂ ਕਰੀ ਸੀ। ਕੋਈ ਕਹਿੰਦਾ ਮੈਂ ਐਲਬੋਮਾਲ ਨਾਲ ਕਰੀ ਸੀ, ਕੋਈ ਕਹਿੰਦਾ ਮੈਂ ਹਾਈਟੈਕ ਦਿੱਤੀ ਆ, ਕੋਈ ਕਹਿੰਦਾ ਮੈਂ ਜੈਕਲੋਜ ਦਿੱਤੀ ਆ, ਕੋਈ ਕਹਿੰਦਾ ਨੀਲ ਜਾਨ ਦਿੱਤੀ ਆ, ਕੋਈ ਅਲੱਗ ਅਲੱਗ ਦੱਸਦੇ ਨੇ। ਤੇ ਉਹ ਡਿਵਰਮਿੰਗ ਉਹਨਾਂ ਤੋਂ ਪ੍ਰੋਪਰ ਨਹੀਂ ਹੁੰਦੀ। ਉਹਨਾਂ ਨੂੰ ਪੁੱਛਿਆ ਵੀ ਡਿਵਰਮਿੰਗ ਤੁਹਾਨੇ ਪ੍ਰੋਪਰ ਕੀਤੀ ਆ? ਉਹ ਕਹਿੰਦੇ ਨੇ ਹਾਂ ਬਾਈ ਯਾਰ, ਹੁਣ ਤਾਂ ਦਵਾਈ ਦਿੱਤੀ ਆ, ਵਧੀਆ ਡਿਵਰਮਿੰਗ ਕੀਤੀ ਆ। ਤੇ ਆਹ ਡਿਵਰਮਿੰਗ ਆਪਾਂ ਕੀਤੀ ਆ, ਦੇਖੋ ਤੁਹਾਨੂੰ ਇਹ ਦਿਖਦਾ ਕਲੀਅਰ? ਇਹ ਆ ਕਲੀਅਰ ਦਿਖੀ ਜਾਂਦਾ। ਇਹ ਆਹ ਜੂਨਾਂ ਦਾ ਗੁੱਛਾ ਨਿਕਲਿਆ ਅੰਦਰੋਂ। ਆਪਾਂ ਡਿਵਰਮਿੰਗ ਕੀਤੀ ਆ ਵੱਛੀ ਦੀ ਤੇ ਆਹ ਗੁੱਛਾ ਨਿਕਲਿਆ। ਆਪਾਂ ਮੰਨਦੇ ਹਾਂ ਇਸ ਚੀਜ਼ ਨੂੰ, ਡਿਵਰਮਿੰਗ ਜਿਹੜੀ ਆਪਾਂ ਕੀਤੀ ਆ। ਦੇਖੋ, ਇਹ ਆ ਆ ਗਈ, ਆ ਆ ਗਈ ਜੂਨ। ਦੇਖੋ, ਤੁਹਾਨੂੰ ਦਿਖਾਵਾਂ, ਆਹ ਰੇਤੇ 'ਚ ਲਿਬੜ ਗਈ। ਆਹ ਦੇਖੋ, ਆਹ ਜੂਨ ਆ। ਆਹ ਦੇਖੋ, ਆਹ ਜੂਨ ਆ, ਦੇਖੋ, ਆਹ ਜੂਨਾਂ ਨੇ। ਇਹ ਆਹ ਦੇਖੋ, ਦੇਖੋ, ਇਹ ਆਹ ਤੀ, ਆਹ ਤੀ, ਆਹ ਜੂਨਾਂ ਨੇ। ਇਹ ਦੇਖੋ, ਹੁਣ ਕਲੀਅਰ ਦਿਖ ਰਹੀਆਂ ਨੇ? ਹੁਣ ਦੇਖੋ, ਜੂਨਾਂ ਦਿਖਦੀਆਂ ਨੇ? ਆਹ ਗੁੱਛਾ ਜੂਨਾਂ ਦਾ। ਆਪਾਂ ਡਿਵਰਮਿੰਗ ਕਰੀ ਆ ਆਪਣੀ ਪੱਠ ਦੀ ਤੇ ਪੂਰੀ ਪ੍ਰੋਪਰ ਤਰੀਕੇ ਨਾਲ ਡਿਵਰਮਿੰਗ ਹੋਈ ਆ। ਆਹ ਗੁੱਛਾ ਜੂਨਾਂ ਦਾ ਦੇਖੋ, ਇਹ ਸਵੇਰ ਦੀਆਂ ਨਿਕਲ ਰਹੀਆਂ ਨੇ, ਘੁਲ ਘੁਲ ਕੇ ਨਿਕਲ ਰਹੀਆਂ ਨੇ। ਬਾਕੀ ਉਹ ਆਪਾਂ ਵੀਡੀਓ ਨਹੀਂ ਬਣਾਈ। ਤੇ ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ, ਆਹ ਜੂਨ ਸੀ ਨਾ, ਆਹ ਦੇਖੋ, ਆਹ ਜੂਨਾਂ ਨੇ। ਠੀਕ ਆ, ਆਪਾਂ ਇਹਨੂੰ ਇੱਧਰ ਰੱਖਦੇ ਹਾਂ। ਦੇਖੋ, ਜੂਨਾਂ ਨੇ ਆ। ਤੁਹਾਨੂੰ ਦੱਸਿਆ ਸੀ ਨਾ, ਮੈਂ ਕਿਹਾ ਆਪਾਂ ਡਿਵਰਮਿੰਗ ਕਰਦੇ ਹਾਂ, ਆਪਾਂ ਪ੍ਰੋਪਰ ਤਰੀਕੇ ਨਾਲ ਕਰਦੇ ਹਾਂ। ਵੀ ਮੇਰੇ ਵੀਰਾਂ ਨੂੰ, ਨਵਿਆਂ ਨੂੰ ਆਹੀ ਆਪਾਂ ਤਾਂ ਬੇਨਤੀ ਕਰਦੇ ਹਾਂ। ਆਹ ਦੇਖੋ ਵੀ ਜਦੋਂ ਡਿਵਰਮਿੰਗ ਕਰਦੇ ਹੋ ਤਾਂ ਪ੍ਰੋਪਰ ਤਰੀਕੇ ਨਾਲ ਕਰਿਆ ਕਰੋ। ਆਪਾਂ ਪ੍ਰੋਪਰ ਤਰੀਕੇ ਨਾਲ ਕਰੀ ਸੀ, ਆਪਾਂ ਨੂੰ ਰਿਜ਼ਲਟ ਮਿਲਿਆ। ਇਹ ਆਹ ਜੂਨਾਂ ਦਾ ਗੁੱਛੇ ਦਾ ਗੁੱਛਾ ਨਿਕਲਿਆ ਬਈ। ਆਹ ਦੇਖੋ, ਆਹ ਖਾਈ ਜਾਂਦੀਆਂ ਨੇ ਪਸ਼ੂ ਨੂੰ ਅੰਦਰ ਹੀ ਅੰਦਰ। ਪਸ਼ੂ ਫੁਰਦਾ ਨਹੀਂ, ਦਾਣਾ ਨਹੀਂ ਲੱਗਦਾ ਪਸ਼ੂ ਨੂੰ, ਪ੍ਰੋਪਰ ਨੀਰਾ ਨਹੀਂ ਖਾਂਦਾ। ਠੀਕ ਆ, ਇਹ ਆਹ ਦੇਖੋ, ਆਹ ਜੂਨਾਂ ਨੇ, ਦੇਖੋ ਜੂਨਾਂ ਦਾ ਗੁੱਛੇ ਦਾ ਗੁੱਛਾ ਹੀ ਨਿਕਲਿਆ ਅੰਦਰੋਂ। ਹਾਂ, ਹੁਣ ਤਾਂ ਰੇਤੇ 'ਚ ਰਲ ਗਈਆਂ ਸਾਰੀਆਂ। ਇਹ ਆ ਦੇਖੋ, ਰੇਤੇ 'ਚ ਰਲ ਗਈਆਂ। ਬਸ ਨਵੇਂ ਵੀਰਾਂ ਨੂੰ ਆਹੀ ਆ ਵੀ ਆ ਪ੍ਰੋਪਰ ਡਿਵਰਮਿੰਗ ਕਰਿਆ ਕਰੋ ਬੱਚਿਆਂ ਦੀ।